ਖਬਰਨਾਮੇ ਨਾਲ ਜਗਤਾਰ ਦਸਾਨ ਸਵਦਾ ਸਵਾਲ ਕਰਦਾ ਹੈ ਅਕਸਰ ਹੀ ਪੰਜਾਬ ਦੀਆਂ ਸੜਕਾਂ ਦੇ ਉੱਪਰ ਸੜਕੀ ਹਾਦਸੇ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਅਜਿਹਾ ਹੀ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ ਫਾਇਲਕਾ ਤੋਂ ਫਰੋਹੀਪੁਰ ਰੋਡ ਦੇ ਉੱਪਰ ਜਿੱਥੇ ਕਿ ਇੱਕ ਮਹਿੰਦਰਾ ਪੈਕਅਪ ਅਤੇ ਕੈਂਟਰ ਦੇ ਵਿਚਕਾਰ ਟੱਕਰ ਹੋ ਗਈ ਟੱਕਰ ਇਹ ਨਹੀਂ ਭਿਆਨਕ ਸੀ ਇਸ ਟੱਕਰ ਦੇ ਵਿੱਚ 12 ਵਿਅਕਤੀਆਂ ਦੀ ਮੌਤ ਹੋ ਗਈ ਸੀ ਅਤੇ ਬਾਕੀ ਜੋ ਜ਼ਖਮੀ ਹਨ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਜਾਣਕਾਰੀ ਮੁਤਾਬਕ ਫਰੋਹੀਪੁਰ ਫਾਇਲਕਾ ਰੋਡ ਦੇ ਉੱਪਰ ਘੋਲੋ ਕੇ ਮੋੜ ਦੇ ਕੋਲ ਇੱਕ ਮਿੰਦਰਾ ਪੈਕਅਪ ਅਤੇ ਕੈਂਟਰ ਦੇ ਵਿਚਕਾਰ ਟੱਕਰ ਹੋ ਗਈ ਸੀ ਦੱਸਿਆ ਗਿਆ ਕਿ ਮਿੰਦਰਾ ਸਵਾਰ ਪੈਕਅਪ ਦੇ ਵਿੱਚ ਦੱਸਿਆ ਜਾ ਰਿਹਾ ਸੀ 20 ਤੋਂ 25 ਦੇ ਕਰੀਬ ਜੋ ਵेटर ਦਾ ਕੰਮ ਕਰਦੇ ਹਨ ਉਹ ਵਿਅਕਤੀ ਜਾ ਰਹੇ ਸਨ ਆਪਣੇ ਕੰਮ ਨੂੰ ਜਲਾਲਾਬਾਦ ਵੱਲ ਪਾਸੇ ਨੂੰ ਅਤੇ ਅੱਗੋਂ ਆ ਰਹੇ ਕੈਂਟਰ ਦੇ ਨਾਲ ਉਹਨਾਂ ਦੀ ਗੱਡੀ ਟਕਰਾ ਗਈ ਜਿਸ ਵਿੱਚ ਦੱਸਿਆ ਜਾ ਰਿਹਾ ਕਿ 12 ਦੇ ਕਰੀਬ ਵਿਅਕਤੀਆਂ ਦੀ ਮੌਤ ਹੋਈ ਕੁਝ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਅਤੇ ਕਈਆਂ ਨੇ ਰਸਤੇ ਵਿੱਚ ਦਮ ਤੋੜ ਦਿੱਤਾ ਜਿਨ੍ਹਾਂ ਨੂੰ ਜਲਾਲਾਬਾਦ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ ਉਸ ਤੋਂ ਬਾਅਦ ਉਹਨਾਂ ਨੂੰ ਫ੍ਰੀਕੋਰਟ ਦੇ ਗੁਰੂਪ੍ਰਸਾਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਰੈਫਰ ਕੀਤੇ 9 ਵਿਅਕਤੀਆਂ ਦੀ ਹਾਲਤ ਫ੍ਰੀਕੋਰਟ ਦੇ ਵਿੱਚ ਨਾਜ਼ੁਕ ਬਣੀ ਹੋਈ ਹੈ ਕਿਉਂਕਿ ਕਾਫੀ ਦਰਦਨਾਕ ਛੜਕੀ ਹਾਦਸਾ ਵਾਪਰਿਆ ਸੀ ਜਿਸ ਤੋਂ ਬਾਅਦ ਫ੍ਰੀਕੋਰਟ ਦੇ ਵਿਧਾਇਕ ਦੱਸ ਸੇਖੋ ਵੀ ਮੌਕੇ ਤੇ ਪਹੁੰਚੇ ਹਸਪਤਾਲ ਵਿੱਚ ਉਹਨਾਂ ਵੱਲੋਂ ਜਖਮੀਆਂ ਦਾ ਹਾਲਚਲ ਜਾਣਿਆ ਗਿਆ ਅਤੇ ਕਿਹਾ ਗਿਆ ਕਿ ਜੋ ਵੀ ਖਰਚਾ ਮੈਡੀਕਲ ਦਾ ਹੋਵੇਗਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਵੇਗਾ ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਇਸ ਸੰਬੰਧ ਦੇ ਵਿੱਚ ਹੋਰ ਕੀ ਵਿਧੇਰੇ ਜਾਣਕਾਰੀ ਸਾਂਝੀ ਕੀਤੀ ਮੌਕੇ ਤੇ ਮੌਜੂਦ ਲੋਕਾਂ ਨੇ ਅਤੇ ਇਸ ਸੰਬੰਧ ਦੇ ਵਿੱਚ ਮੈਡੀਕਲ ਸੁਪਰਡੈਂਟ ਨੀਤੂ ਕੱਕੜ ਨੇ ਕੀ ਕਿਹਾ ਅਤੇ ਨਾਲ ਹੀ ਕੀ ਕਿਹਾ ਹਲਕਾ ਉਧਾਇਕ ਗੁਰਦੇਵ ਸਿੰਘ ਸਿੱਖੋ ਨੇ आज दिनအောင် ਸਤਿਰਾਮ ਕੀ ਗੱਲ ਹੋਈ ਹੈ ਇਹ ਸਾਰੀ ਬਾਜੀ ਕੁਝ ਨਹੀਂ ਗੱਲ ਹੋਈ ਉਧਰੋਂ ਅਸੀਂ ਜਾਂਦੇ ਪਏ ਸੀ ਇਧਰੋਂ ਅਸੀਂ ਜਾਂਦੇ ਪਏ ਸੀ ਘੰਟਾ ਆ ਰਿਹਾ ਸੀ ਤੇ ਉਹ ਮੈਂ ਮੇਰੇ ਨਾਲ ਸੀ ਮੈਂ ਨਾਲ ਦੇ ਮੁੰਡਿਆਂ ਨੂੰ ਕਿਹਾ ਮੈਂ ਕਿਹਾ ਚਲੋ ਮਤਲਬ ਉਹਨੂੰ ਤੇ ਕੰਟਰੋਲ ਨਹੀਂ ਹੋ ਰਹੀ ਗੱਡੀ ਉਹਨੇ ਆਦੇ ਵੱਲੋਂ ਡਰਾਈਵਰ ਨੇ ਪੂਰੀ ਕੱਚੀ ਲਾਉਣ ਦੀ ਕੋਸ਼ਿਸ਼ ਕੀਤੀ ਆ ਜੀ ਤੇ ਇਹਨਾਂ ਨੂੰ ਕੰਟਰੋਲ ਨਾ ਇੰਦੇ ਤੋਂ ਹੀ ਨਾ ਹੋਣਾ ਤੋਂ ਹੋਈ ਜੀ ਮੈਂ ਜੇ ਤੁਰਕੇ ਸੀ ਮੈਂ ਛਾਲ ਮਰਦੀ ਪੈੜੀ ਚ ਵਿੱਚ ਮਤਲਬ ਮੇਰਾ ਤਾਂ ਪਛਾਹ ਹੋ ਗਿਆ ਜੀ ਕਿੰਨੇ ਕ ਬੰਦਿਆਂ ਦੇ ਸੱਟਾਂ ਵਜੀਆਂ ਮਤਲਬ ਬੰਦਾ ਕਿੰਬੰਦ ਜਿੱਕਿਨੇ ਨਹੀਂ ਗਿਆ ਜੀ ਬੰਦੇ ਤੁਹਾਨੂੰ ਕਹੀ ਜਾਣੇ ਜੀ ਵਹ ਕਿਨੇ ਜਣੇ ਸੀ ਟਰੱਕ ਡੀ ਚ ਇਹ ਗੱਡੀ ਚ ਹੈਗੇ ਸੀ ਕਟਨ ਕਰਤੀ ਗਈ ਜਣੇ ਸੀ ਕਿੱਥੇ ਚਲੇ ਸੀ ਅਸੀਂ ਚਲੇ ਸੀ ਫਾਇਲ ਲਗਾਈ ਫੈਲਸ ਦੇ ਵਿੱਚ ਜੀ ਲੇਬਰ ਦਾ ਕੰਮ ਕਰ ਹਾਂਜੀ ਨਾ ਨਾ ਵੇਟਰੀ ਦਾ ਜੀ ਵੇਟਰੀ ਦਾ ਤੇ ਅੱਗੋਂ ਕੀ ਜਿਹੜੀ ਚੀਜ਼ ਅੱਗੋਂ ਟੱਕੀ ਆ ਕੀ ਰਿਆ ਸੀ ਟਰੱਕ ਆ ਕੀ ਆ ਰਿਹਾ ਸੀ ਨਹੀਂ ਜੀ ਆ ਕੈਂਟਰ ਆ ਰਿਹਾ ਜੀ ਅੱਛਾ ਕੈਂਟਰ ਚ ਵੱਜੀ ਹਾਂਜੀ ਤੁਸੀਂ ਕੱਧ ਤੇ ਚ ਸੀਗੇ ਅਸੀਂ ਪਿਕਅਪ ਮਹਿੰਦਰਾ ਮਹਿੰਦਰਾ ਪਿਕਅਪ ਹਾਂਜੀ ਤੇ ਕੋਈ ਉਥੇ ਬੰਦਿਆਂ ਦੀ ਡੈਥ ਵੀ ਹੋਈ ਹੈ ਹਾਂਜੀ ਕਿੰਨੇ ਕਰੀ ਇਹ ਨਹੀਂ ਜੀ ਮੁੱਖੇ ਤੇ ਕਿਹਨੇ ਨਹੀਂ ਗਿਆ ਸੀਦਾ ਫੜਾ ਫੜਤੀ ਆਉਣ ਦੀ ਕੋਸ਼ਿਸ਼ ਕਰਦੇ ਠੀਕ ਤੇ ਕਿਹੜੇ ਪਿੰਡਾਂ ਦੇ ਸੀ ਸਾਰੇ ਕੋਈ ਪਿੰਡਾਂ ਦਾ ਹੈ ਨਹੀਂ ਸੀ ਸਾਰੇ ਉੱਥੋਂ ਦੇ ਸੀ ਕਿਹੜਿਆਂ ਦੇ ਸੀ ਗੁਰੂਸਾਹਿਬ ਦੇ ਸੀ ਗੁਰੂਸਰ ਕੋਲ ਦੇ ਸੀ ਕੋਈ ਪੌਲ ਥੱਲੋ ਸੀ ਕੋਈ ਕਰਮਚਾਰੀਨ ਵਸਤੀ ਚੋਂ ਸੀ ਕੋਈ ਮਤਲਬ ਉਲੇ ਵੇੜੇ ਚੋਂ ਸੀ ਹਨ ਵੇੜਿਆਂ ਚੋਂ ਸੀ ਕੋਈ ਮੰਡੀ ਚੋਂ ਸੀ ਠੀਕ ਹੋਈ ਹੋਰ ਕੁਛੀ ਕੇਜੁਐਲਟੀ ਵੀ ਹੋਈ ਸੀ ਫਿਟਕੋੜ ਮੈਡੀਕਲ ਦੀ ਗੱਲ ਕਰੀਏ ਤਾਂ ਇੱਥੇ ਕਿੰਨੇ ਪੇਸ਼ੈਂਟਸ ਹੁਣ ਤੱਕ ਆ ਚੁੱਕੇ ਹਨ ਹਾਂ ਅੱਜ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਅੰਮ੍ਰਿਤਪੁਰ ਚ ਫਿਰੋਜ਼ਪੁਰ ਰੋਡ ਤੇ ਇੱਕ ਐਕਸੀਡੈਂਟ ਹੋਇਆ ਜਿੰਦੇ ਸਾਡੇ ਕੋਲ 9 ਪੇਸ਼ੈਂਟ ਆਏ ਨੇ ਤੇ 9 ਪੇਸ਼ੈਂਟ ਚੋ ਪੇਸ਼ੈਂਟ ਨੂੰ ਬਹੁਤ ਅੱਛੀ ਤਰ੍ਹਾਂ ਹੈਂਡਲ ਕੀਤਾ ਜਾ ਰਿਹਾ ਸਾਰਿਆਂ ਨੂੰ ਫ੍ਰੀ ਆਫ ਕੋਸਟ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਦੋ ਪੇਸ਼ੈਂਟ ਉਹਨਾਂ ਚੋ ਕ੍ਰਿਟੀਕਲ ਨੇ ਤੇ ਪੇਸ਼ੈਂਟ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਕੈਜੂਐਲਟੀ ਬਹੁਤ ਅੱਛੇ ਤਰ੍ਹਾਂ ਹੈਂਡਲ ਕੀਤੀ ਜਾ ਰਹੀ ਹੈ ਮੈਂ ਉੱਥੇ ਕਿੰਨੇ ਲੋਕਾ ਦਿੱਤੇ ਕੋਈ ਇਸ ਬਾਰੇ ਕੋਈ ਜਾਣਕਾਰੀ ਆਈ ਹੈ ਹੁਣ ਤੱਕ ਸਾਨੂੰ ਅ ਇੱਕ ਐਂਟਰ ਦੇ ਨਾਲ ਜਿਹੜੇ ਲੋਕ ਸੀ ਉਹੀ ਦੱਸ ਰਹੇ ਨੇ ਵੀ ਨੋ ਡੈਥਸ ਹੋਇਆ ਨਹੀਂ ਸਾਡੇ ਕੋਲ ਹੈ ਜੀ ਇਨਫੋਰਮੇਸ਼ਨ ਹਲੇ ਕੋਈ ਨਹੀਂ ਆਈ ਇੱਥੇ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਹੁਣ ਇਹਨਾਂ ਨੂੰ ਮਿਲ ਰਿਹਾ ਜੀ ਇੱਥੇ ਟ੍ਰੀਟਮੈਂਟ ਸਾਰੀ ਸਪੈਸ਼ialਟੀ ਦੇ ਡਾਕਟਰਸ ਅਵੇਲੇਬਲ ਨੇ ਤੇ ਸਾਰੀਆਂ ਸਟਰੀਮਸ ਦਾ ਅਰੇਂਜਮੈਂਟ ਇਹਨਾਂ ਨੂੰ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਇਲਾਜ ਬਹੁਤ ਅੱਛਾ ਮਿਲ ਰਿਹਾ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਮਰੀਜ਼ ਠੀਕ ਹੋ ਕੇ ਆਤੋ ਜੀ ਪ੍ਰਸ਼ਾਸਨ ਵੱਲੋਂ ਵੀ ਕੋਈ ਅਪਰੋਚ ਕੀਤੀ ਗਈ ਹੈ ਕਿ ਇਹਨਾਂ ਦੇ ਹਾਂ ਪ੍ਰਸ਼ਾਸਨ ਵੱਲੋਂ ਮੈਨ ਫੋਨ ਆਇਆ ਹੈ ਤੇ ਉਹਨਾਂ ਨੇ ਵੀ ਜਿਹੜੀਆਂ ਵੀ ਸਹੂਲਤਾਂ ਉਹ ਆਪਣੀ ਤਰਫ ਤੋਂ ਰੈੱਡ ਕਰਾਸ ਦੀ ਤਰਫ ਤੋਂ ਦੇ ਸਕਦੇ ਨੇ ਉਹਨਾਂ ਨੇ ਵੀ ਸਾਨੂੰ ਅੱਗੇ ਹੱਥ ਵਧਾਇਆ ਹੈ ਤੇ ਇਹ ਕਿਹਾ ਇਹ ਵੀ ਉਹ ਸਾਨੂੰ ਸਾਰੀਆਂ ਮੈਡੀਸਨ ਜਿਹੜੀਆਂ ਅਵੇਲੇਬਲ ਕਰਨਗੇ ਉਹ ਫ੍ਰੀ ਆਫ ਕੋਸਟ ਹੋਣਗੀਆਂ ਬਾਕੀ ਸਾਡਾ ਜੀਜੀਐਸ ਮੈਡੀਕਲ ਕਾਲਜ ਸਾਰੀਆਂ ਮੈਡੀਸਨ ਜਿਹੜੀਆਂ ਵੀ ਹਨ ਉਹਨਾਂ ਨੂੰ ਲੱਗਣ ਗਿਆ ਫ੍ਰੀ ਆਫ ਕੋਸਟ ਦੇ ਰਹੇ ਜੀਮਾ ਸਾਹਿਬ ਅੱਜ ਬਸਾ ਵਾਪਰੀ ਹੈ ਕਿ ਆਇਓ ਕੀ ਕਹਿੰਦਾ ਕਿੰਨੀ ਸਿਟੀ ਅ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਸੋ ਇੱਥੇ ਉੱਥੇ ਜਿਹੜੀਆਂ ਕੁਝ ਮੋਤਾਂ ਮੌਕੇ ਤੇ ਵੀ ਹੋਈਆਂ ਔਰ ਇੱਥੇ ਜਿੰਨੇ ਵੀ ਪੇਸ਼ੈਂਟ ਆਏ ਨੌ ਪੇਸ਼ੈਂਟ ਆਏ ਜਿਨ੍ਹਾਂ ਤੋਂ ਪੰਜ ਦੀ ਹਾਲਤ ਕਾਫੀ ਗੰਭੀਰ ਹੈ ਤੇ ਉਹਨਾਂ ਨੂੰ ਆਈਸੀਯੂ ਦੇ ਵਿੱਚ ਜਿਹੜਾ ਹੈਗਾ ਸ਼ਿਫਟ ਕੀਤਾ ਗਿਆ ਔਰ ਸਾਰੇ ਜਿਹੜੇ ਸਪੈਸ਼ਲਿਸਟ ਡਾਕਟਰ ਆ ਉਹ ਸਾਰਿਆਂ ਨੂੰ ਸੱਦ ਕੇ ਜਿਹੜੀ ਹੈਗੀ ਉਹ ਡਿਊਟੀ ਲਾਈਆਂ ਤਾਂ ਕਿ ਕਿਸੇ ਦੀ ਜਿਹੜੀ ਹੈ ਕੀਮਤੀ ਜਾਨ ਨਾ ਜਾਵੇ ਔਰ ਵਧੀਆ ਤੋਂ ਵਧੀਆ ਜਿਹੜਾ ਇਲਾਜ ਉਹਨਾਂ ਦਾ ਕੀਤਾ ਜਾ ਸਕੇ ਚਲੋ ਵੇਖੀਏ ਸਾਰੇ ਦਿਹਾੜੀਦਾਰ ਸੀਗੇ ਇਹਨਾਂ ਕਹਿੰਦੇ ਕਿ ਤਾਂ ਲਾਜੋਗੇ ਤੇ ਕੋਈ ਨਾ ਕੋਈ ਸਰਕਾਰ ਵੱਲੋਂ ਸਹਾਇਤਾ ਮਿਲੇ ਕਿਉਂਕਿ ਸਾਰੇ ਗਰੀਬ ਲੋਕ ਨੇ ਦੇਖੋ ਇਹਦੇ ਤੇ ਕਰਦੇ ਆ ਸਰਕਾਰ ਦੇ ਨਾਲ ਗੱਲ ਪਰ ਫਿਲਹਾਲ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਸਾਰਿਆਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ ਸਾਰਾ ਇਲਾਜ ਆ ਜਿਹੜਾ ਉਹ ਬਿਲਕੁਲ ਫ੍ਰੀ ਕੀਤਾ ਜਾਊਗਾ ਜਿਹੜੀ ਵੀ ਲੋੜ ਹੋਊਗੀ ਜੇਕਰ ਮੈਡੀਕਲ ਦੇ ਅੰਦਰ ਵੀ ਨਹੀਂ ਦਵਾਈ ਤਾਂ ਬਾਹਰੋਂ ਜਿਹੜੀ ਉਹ ਇਹਨੂੰ ਲੈ ਕੇ ਦਿੱਤੀ ਜਾਊਗੀ ਇਹਦੇ ਵਿੱਚ ਕਿਸੇ ਤੋਂ ਕੋਈ ਖਰਚਾ ਨਹੀਂ ਲੈਜੂਗਾ ਸਾਰੇ ਦਾ ਸਾਰਾ ਜਿਹੜਾ ਇਲਾਜ ਆ ਸਰਕਾਰ ਕਰੂਗੀ ਬਾਕੀ ਜਿਹੜਾ ਇਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੈ ਉਹ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਬਦਦ ਕਰਾਂ ਕਿਉਂਕਿ ਇਹ ਬੰਦੇ ਜਿਹੜੇ ਆ ਜਿਆਦਾ ਪਤਾ ਲੱਗਿਆ ਵੀ ਵੇਟਰ ਦਾ ਕੰਮ ਕਰਦੇ ਹੋ ਸੋ ਇਹ ਵੀ ਕਿਤੇ ਜਾ ਰਹੇ ਸੀ ਬਹੁਤ ਬੰਦ ਪਾਗੀ ਕੱਟ ਰਹਾ ਗਰੀਬ ਆ ਜਿਹੜਾ ਉਹ ਜਿਹੜਾ ਸਵੇਰ ਕਮਾ ਕੇ ਸ਼ਾਮ ਨੂੰ ਖਾਂਦਾ ਇਸ ਤਰ੍ਹਾਂ ਦਾ ਜਿਹੜਾ ਨੁਕਸਾਨ ਹੋ ਜਣਾ ਇਹ ਬਹੁਤ ਵੱਡੀ ਗੱਲ ਹੈ